Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਪੋਸਟ ਦੀ ਯੂਨੀਅਨ ਦੇ ਵੱਲੋਂ ਸਟ੍ਰਾਈਕ ਦਾ ਐਲਾਨ, ਫੈਡਰਲ ਸਰਕਾਰ ਦੇ ਵੱਲੋਂ ਤਬਦੀਲੀਆਂ ਸੰਬੰਧੀ ਕਰਾਊਨ ਕਾਰਪੋਰੇਸ਼ਨ ਨੂੰ ਦਿੱਤੀ ਗਈ ਸੀ ਖੁੱਲ੍ਹ। B C General Employees Union provincial ਸਰਕਾਰ ਦੇ ਨਾਲ ਗੱਲਬਾਤ ਦੇ ਲਈ ਟੇਬਲ ਤੇ ਆਏਗੀ ਵਾਪਸ, ਉਨੱਤੀ ਸਤੰਬਰ ਨੂੰ ਗੱਲਬਾਤ ਹੋਏਗੀ ਸ਼ੁਰੂ, ਤਨਖਾਹ ਨੂੰ ਲੈ ਕੇ ਰੇੜਕਾ ਹੋਇਆ ਬਣਿਆ। ਐਬਸਫੋਰਡ ਪੁਲਿਸ ਵੱਲੋਂ ਕੈਨੇਡਾ ਅਮਰੀਕਾ ਸਰਹੱਦ ਪਾਰ ਕਰਦੇ ਪੰਜ ਸ਼ੱਕੀ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ, ਗੈਰ ਕਾਨੂੰਨੀ ਢੰਗ ਦੇ ਨਾਲ ਕੈਨੇਡਾ 'ਚ ਦਾਖਲ ਹੋਣ ਦੇ ਲੱਗ ਸਕਦੇ ਨੇ ਇਲਜ਼ਾਮ, ਫਿਲਹਾਲ ਜਾਂਚ ਜਾਰੀ। ਹੁਣ ਜਾਂਦੇ ਖਬਰਾਂ ਵਿਸਥਾਰ ਦੇ ਨਾਲ। ਐਬਸਫੋਰਡ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਕੈਨੇਡਾ ਬਾਰਡਰ ਪਾਰ ਕਰਨ ਦੇ ਸ਼ੱਕ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਐਬਸਫੋਰਡ ਡਿਪਾਰਟਮੈਂਟ ਅਨੁਸਾਰ ਤਿੰਨ ਬਾਰਡਰ ਕ੍ਰਾਸਿੰਗ ਮਾਮਲਿਆਂ 'ਚ ਬੁੱਧਵਾਰ ਅਤੇ ਵੀਰਵਾਰ ਰਾਤ ਨੂੰ ਆਫੀਸਰ ਬਿਜ਼ੀ ਰਹੇ, ਜਿਸ ਤਹਿਤ ਪੁਲਿਸ ਨੇ ਪੰਜ ਲੋਕਾਂ ਨੂੰ ਟਰੈਕ ਕੀਤਾ ਅਤੇ ਗ੍ਰਿਫਤਾਰ ਕੀਤਾ, ਪਰ ਇਹਨਾਂ ਦਾ ਇਰਾਦਾ ਕੀ ਸੀ ਇਹ ਫਿਲਹਾਲ ਸਪਸ਼ਟ ਨਹੀਂ ਹੈ। ਪੁਲਿਸ ਦੀ ਪੋਸਟ ਅਨੁਸਾਰ ਚਾਰ ਸ਼ੱਕੀਆਂ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਹਵਾਲੇ ਕਰ ਦਿੱਤਾ ਗਿਆ ਤੇ ਇੱਕ ਨੂੰ ਵਾਰੰਟ ਉੱਪਰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਕਿਹਾ ਕਿ ਜੇਕਰ ਬਾਰਡਰ ਉੱਤੇ ਕੋਈ ਵੀ ਸ਼ੱਕੀ ਗਤੀਵਿਧੀ ਨਜ਼ਰ ਆਉਂਦੀ ਹੈ ਤਾਂ ਤੁਰੰਤ ਨੌਂ ਇੱਕ ਇੱਕ ਤੇ ਕਾਲ ਕੀਤੀ ਜਾਵੇ ਜਾਂ ਫਿਰ ਨਾਨ ਐਮਰਜੈਂਸੀ ਨੰਬਰ ਛੇ ਜ਼ੀਰੋ ਚਾਰ ਅੱਠ ਉਨੱਠ ਬਵੰਜਾ ਪੱਚੀ ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਤੋਂ ਅਮਰੀਕਾ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਣ ਵਾਲੇ ਲੋਕਾਂ ਦੇ ਨੰਬਰ ਦੇ ਵਿੱਚ ਵਾਧਾ ਹੋਇਆ ਸੀ, ਜਿਸ ਦੀਆਂ ਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਰੀਲਸ ਵੀ ਘੁੰਮ ਰਹੀਆਂ ਸਨ ਕਿ ਜਿਨ੍ਹਾਂ ਲੋਕਾਂ ਦੇ ਵੀਜ਼ੇ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਹੇ ਨੇ ਜਾਂ ਫਿਰ ਪਰਮਾਨੈਂਟ ਰੈਜ਼ੀਡੈਂਸੀ ਦਾ ਰਸਤਾ ਨਜ਼ਰ ਨਹੀਂ ਆਉਂਦਾ ਤਾਂ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਨੇ। ਪਰ ਜਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇਮੀਗ੍ਰੇਸ਼ਨ ਮਾਮਲਿਆਂ ਨੂੰ ਲੈ ਕੇ ਸਖਤੀ ਕੀਤੀ ਗਈ ਹੈ, ਖਾਸ ਕਰਕੇ ਅਨਡਾਕੂਮੈਂਟਡ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਏ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਇਸ ਦੇ ਬਾਅਦ ਲਗਾਤਾਰ ਇਹ ਸ਼ੰਕੇ ਪ੍ਰਗਟਾਏ ਜਾ ਰਹੇ ਸਨ ਕਿ ਕਿਊਬਿਕ ਅਤੇ ਬ੍ਰਿਟਿਸ਼ ਕੋਲੰਬੀਆ ਵਾਲੀ ਸਾਈਡ ਤੋਂ ਅਮਰੀਕਾ ਤੋਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਸਕਦਾ ਹੈ। ਬੇਸ਼ੱਕ ਬਾਰਡਰ ਤੇ ਸੁਰੱਖਿਆ ਵਧਾਉਣ ਨੂੰ ਲੈ ਕੇ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਬਿਲੀਅਨਸ ਆਫ ਡਾਲਰ the package ਐਲਾਨਿਆ ਗਿਆ, ਪਰ ਇਹਨਾਂ ਮਾਮਲਿਆਂ 'ਚ ਆਉਣ ਵਾਲੇ ਸਮੇਂ 'ਚ ਹੋਰ ਵਾਧਾ ਹੋ ਸਕਦਾ, ਜਿਸ ਨੂੰ ਲੈ ਕੇ ਤਿਆਰੀ ਕਰਨ ਦੀ ਗੱਲ ਐਕਸਪਰਟਸ ਕਹਿ ਰਹੇ ਨੇ, ਕਿਉਂਕਿ ਅਮਰੀਕਾ ਤੇ ਕੈਨੇਡਾ ਦੇ ਵੱਲੋਂ ਇੱਕ ਸਮਝੌਤਾ ਸਾਈਨ ਕੀਤਾ ਗਿਆ ਜਿਸ ਤਹਿਤ ਜੋ ਵਿਅਕਤੀ ਜਿਸ ਮੁਲਕ ਦੇ ਵਿੱਚ ਪਹਿਲਾਂ ਐਂਟਰ ਹੁੰਦਾ ਉੱਥੇ ਅਸਾਈਲਮ ਅਪਲਾਈ ਕਰਨੀ ਪਏਗੀ। ਭਾਵ ਕਿ ਜੇਕਰ ਕੋਈ ਕੈਨੇਡਾ 'ਚ ਐਂਟਰ ਹੋਇਆ ਤਾਂ ਉਹਨੂੰ ਕੈਨੇਡਾ ਦੇ ਵਿੱਚ ਹੀ, ਤੇ ਜੇਕਰ ਕੋਈ ਅਮਰੀਕਾ 'ਚ ਐਂਟਰ ਹੋਇਆ ਤਾਂ ਉਹਨੂੰ ਅਮਰੀਕਾ ਦੇ ਵਿੱਚ ਅਸਾਈਲਮ ਅਪਲਾਈ ਕਰਨੀ ਪਏਗੀ, ਉਹ ਬਾਰਡਰ ਕ੍ਰਾਸ ਕਰਕੇ ਅਸਾਈਲਮ ਅਪਲਾਈ ਨਹੀਂ ਕਰ ਸਕਦੇ। ਪਰ ਮੰਨਿਆ ਜਾ ਰਿਹਾ ਕਿ ਜਿਹੜੇ ਲੋਕ ਅਮਰੀਕਾ 'ਚ ਐਂਟਰ ਹੋਏ ਪਰ ਉਹਨਾਂ ਨੇ ਉੱਥੇ ਅਸਾਈਲਮ ਅਪਲਾਈ ਕਰਨ ਦੀ ਥਾਂ ਤੇ ਕੈਨੇਡਾ ਦਾ ਬਾਰਡਰ ਕ੍ਰਾਸ ਕੀਤਾ, ਇਸ ਤਰ੍ਹਾਂ ਦੇ ਮਾਮਲੇ ਵੀ ਵੱਧ ਰਹੇ ਨੇ। ਵੈਨਕੂਵਰ ਪੋਰਟ ਅਥਾਰਟੀ ਮੁਤਾਬਕ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਚ ਕਾਰਗੋ ਮੂਵਮੈਂਟ ਤੇਰਾਂ ਪਰਸੈਂਟ ਵਧੀ ਹੈ। ਪੋਰਟ ਵੱਲੋਂ ਪਿਛਲੇ ਛੇ ਮਹੀਨਿਆਂ ਦੀ ਰਿਪੋਰਟ ਸਾਂਝੀ ਕੀਤੀ ਗਈ ਹੈ। ਕੈਨੇਡਾ ਦੇ ਸਭ ਤੋਂ ਵੱਡੇ ਪੋਰਟ ਵੱਲੋਂ ਪਚਾਸੀ ਲੱਖ ਮਿਲੀਅਨ ਮੈਟ੍ਰਿਕ ਕਾਰਗੋ ਹੈਂਡਲ ਕੀਤਾ ਗਿਆ। ਇਸ ਵਿੱਚ ਸਭ ਤੋਂ ਵੱਡਾ ਵਾਧਾ ਕਰੂਡ ਆਇਲ ਐਕਸਪੋਰਟ ਦਾ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਪੰਜ ਗੁਣਾ ਵਧਿਆ ਹੈ। ਟਰਾਂਸ ਮਾਊਂਟੇਨ ਪਾਈਪਲਾਈਨ ਐਕਸਪੈਂਸ਼ਨ ਤੋਂ ਬਾਅਦ ਇਹ ਸੰਭਵ ਹੋਇਆ ਅਤੇ ਸੱਤ ਲੱਖ ਮੀਟ੍ਰਿਕ ਟਨ ਕੈਨੋਲਾ ਐਕਸਪੋਰਟ ਕੀਤਾ ਗਿਆ, ਜੋ ਕਿ ਅਮਰੀਕਾ ਤੇ ਚੀਨ ਤੋਂ ਇਲਾਵਾ ਹੋਰ ਏਸ਼ੀਆਈ ਮਾਰਕੀਟਸ ਦੇ ਵਿੱਚ ਭੇਜਿਆ ਗਿਆ। ਪੋਰਟ ਜੋ ਚਾਰੇ ਕਾਰਗੋ ਟਰਮੀਨਲਸ ਤੇ ਵੋਲੀਅਮ ਦੇ ਵਿੱਚ ਛੇ ਪਰਸੈਂਟ ਦਾ ਵਾਧਾ ਦੇਖ ਰਿਹਾ। ਜੇਕਰ ਈਅਰ ਟੂ ਈਅਰ ਦੇਖਿਆ ਜਾਵੇ ਤਾਂ ਪੈਸੇਂਜਰਸ ਨੂੰ ਲੈ ਕੇ ਆਉਣ ਵਾਲੀਆਂ ਕਰੂਜ਼ ਸ਼ਿਪਸ ਵਿੱਚ ਨੌਂ ਪਰਸੈਂਟ ਦੀ ਗਿਰਾਵਟ ਦਰਜ ਕੀਤੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਪੋਰਟ ਤੋਂ ਐਕਸਪੋਰਟ ਵਧਣ ਕਾਰਨ ਅਮਰੀਕਾ ਉੱਤੇ ਵਪਾਰਕ ਨਿਰਭਰਤਾ ਘਟਾ ਕੇ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਮਾਮਲੇ ਦੇ ਵਿੱਚ ਵਾਧਾ ਦੇਖਿਆ ਗਿਆ। ਵੈਨਕੂਵਰ ਪੋਰਟ ਅਥਾਰਟੀ ਦੇ ਸੀਈਓ ਪੀਟਰ ਜ਼ੋਟਾ ਨੇ ਕਿਹਾ ਹੈ ਕਿ ਇਸ ਸਮੇਂ ਕੈਨੇਡੀਅਨ ਇਕਨੋਮੀ ਲਈ ਬਹੁਤ ਮਹੱਤਵਪੂਰਨ ਹੈ ਕਿ ਟ੍ਰੇਡ ਨੂੰ ਡਿਵਰਸੀਫਾਈ ਕੀਤਾ ਜਾਵੇ, ਕਿਉਂਕਿ ਅਮਰੀਕਾ ਤੋਂ ਇਲਾਵਾ ਹੋਰ ਮੁਲਕਾਂ ਨੂੰ ਸਮਾਨ ਐਕਸਪੋਰਟ ਕਰਨ ਲਈ ਇਹ ਸਭ ਤੋਂ ਵੱਡਾ ਪੋਰਟ ਹੈ, ਕਿਉਂਕਿ ਜੇਕਰ ਟਨਸ ਦੇ ਹਿਸਾਬ ਦੇ ਨਾਲ ਗੱਲ ਕਰੀਏ ਤਾਂ ਨਾਰਥ ਅਮਰੀਕਾ ਦਾ ਚੌਥਾ ਸਭ ਤੋਂ ਵੱਡਾ ਪੋਰਟ ਹੈ ਅਤੇ ਕੈਨੇਡਾ ਦੇ ਬਾਕੀ ਪੰਜ ਪੋਰਟਸ ਦੇ ਮੁਕਾਬਲੇ ਇਸ ਦੀ ਸਮਰੱਥਾ ਬਰਾਬਰ ਹੈ। ਇਸ ਪੋਰਟ ਤੋਂ ਸਮਾਨ ਇੱਕ ਸੌ ਸੱਤਰ ਮੁਲਕਾਂ ਨੂੰ ਪਹੁੰਚਦਾ ਤੇ ਅਮਰੀਕਾ ਸਮੇਤ ਬਾਕੀ ਮੁਲਕਾਂ ਨੂੰ ਅੱਸੀ percent Canadian goods Vancouver port ਤੋਂ ਹੋ ਕੇ ਗੁਜ਼ਰਦੇ ਨੇ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਲਗਾਤਾਰ ਵਿਦੇਸ਼ੀ ਦੌਰੇ ਕੀਤੇ ਜਾ ਰਹੇ ਨੇ, ਜਿਸ ਤਹਿਤ ਕੈਨੇਡੀਅਨ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਸੇ ਤਹਿਤ ਹੀ ਏਸ਼ੀਆਈ ਮਾਰਕੀਟਸ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ। ਖਾਸ ਕਰਕੇ ਚਾਈਨਾ ਨੂੰ ਕਰੂਡ ਆਇਲ ਦੀ ਸਪਲਾਈ ਪਿਛਲੇ ਸਮੇਂ ਦੌਰਾਨ ਵਧਾਈ ਗਈ ਹੈ, ਪਰ ਜਦੋਂ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਦੇ ਉੱਪਰ ਪਚੱਤਰ ਪਰਸੈਂਟ ਟੈਰਿਫ ਲਗਾਏ ਗਏ ਨੇ ਤਾਂ ਕੈਨੋਲਾ ਨੂੰ ਦੁਨੀਆ ਦੀਆਂ ਹੋਰ ਮਾਰਕੀਟਸ ਭੇਜਣ ਦੇ ਲਈ ਵੈਨਕੂਵਰ ਪੋਰਟ ਦੀ ਵਰਤੋਂ ਕੀਤੀ ਗਈ ਹੈ, ਜਿਸ ਦੇ ਨਾਲ ਇੱਥੇ ਕਾਰਗੋਜ਼ ਦੀ ਗਿਣਤੀ ਕਾਫੀ ਵੱਧ ਗਈ ਹੈ। B C general EMPLOYEES union ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਨਾਲ ਦੁਬਾਰਾ ਤੋਂ ਬਾਰਗੇਨਿੰਗ ਟੇਬਲ ਉੱਤੇ ਯੂਨੀਅਨ ਆ ਰਹੀ ਹੈ, ਕਿਉਂਕਿ ਯੂਨੀਅਨ ਚਾਰ ਹਫ਼ਤਿਆਂ ਤੋਂ ਸਟ੍ਰਾਈਕ ਤੇ ਹੈ। ਸ਼ੁੱਕਰਵਾਰ ਤੱਕ ਪੰਦਰਾਂ ਹਜ਼ਾਰ ਯੂਨੀਅਨ ਨਾਲ ਸੰਬੰਧਿਤ ਵਰਕਰ ਸਟ੍ਰਾਈਕ ਤੇ ਨੇ, ਜਿਸ ਵਿੱਚ B C liquor stores ਦੇ ਵਰਕਰ ਅਤੇ ਮਿਨਿਸਟਰੀ ਆਫ ਟਰਾਂਸਪੋਰਟ ਦੇ ਇੰਜੀਨੀਅਰ ਵੀ ਸ਼ਾਮਲ ਨੇ। ਯੂਨੀਅਨ ਨੇ ਕਿਹਾ ਹੈ ਕਿ ਉਹ ਉਨੱਤੀ ਸਤੰਬਰ ਨੂੰ ਸਰਕਾਰ ਨਾਲ ਦੁਬਾਰਾ ਗੱਲਬਾਤ ਸ਼ੁਰੂ ਕਰਨਗੇ। ਪ੍ਰੈਜ਼ੀਡੈਂਟ ਪੌਲ ਫਿੰਚ ਨੇ ਦੱਸਿਆ ਕਿ ਬੀਤੀ ਰਾਤ ਸਰਕਾਰ ਵੱਲੋਂ ਇੱਕ ਨਵੇਂ ਪ੍ਰਪੋਜ਼ਲ ਦੇ ਨਾਲ ਸੰਪਰਕ ਕੀਤਾ ਗਿਆ ਹੈ, ਜਿਸ ਦੇ ਬਾਅਦ ਬਾਰਗੇਨਿੰਗ ਕਮੇਟੀ ਤਿਆਰ ਕਰ ਲਈ ਗਈ ਹੈ ਤੇ ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਇਸ ਲਈ ਸਖਤ ਮਿਹਨਤ ਕੀਤੀ ਜਾਏਗੀ, ਕਿਉਂਕਿ ਸਰਕਾਰ ਅਤੇ ਯੂਨੀਅਨ ਦਰਮਿਆਨ ਇਕੱਤੀ ਮਾਰਚ ਨੂੰ ਗੱਲਬਾਤ ਖਤਮ ਹੋ ਗਈ ਸੀ, ਜਿਸ ਦੇ ਬਾਅਦ ਸਟ੍ਰਾਈਕ ਦੇ ਲਈ ਵੋਟ ਕਰਵਾਈ ਗਈ, ਜਿਸ ਦੇ ਵਿੱਚ ਨੱਬੇ ਪਰਸੈਂਟ ਤੋਂ ਜ਼ਿਆਦਾ ਯੂਨੀਅਨਾਈਜ਼ਡ ਵਰਕਰਾਂ ਨੇ ਸਟ੍ਰਾਈਕ ਦੇ ਹੱਕ ਦੇ ਵਿੱਚ ਵੋਟ ਦਿੱਤੀ ਸੀ। ਬੇਸ਼ੱਕ B C general EMPLOYEES union ਦੇ ਵੱਲੋਂ ਪਹਿਲਾਂ ਸਟ੍ਰਾਈਕ ਦਾ ਘੇਰਾ ਅੰਸ਼ਕ ਰੱਖਿਆ ਗਿਆ, ਪਰ ਜਦੋਂ ਸਰਕਾਰ ਦੇ ਵੱਲੋਂ ਕੋਈ ਨਵਾਂ ਪ੍ਰਪੋਜ਼ਲ ਨਹੀਂ ਲਿਆਂਦਾ ਗਿਆ ਤਾਂ ਲਗਾਤਾਰ ਯੂਨੀਅਨ ਦੇ ਨਾਲ ਸੰਬੰਧਿਤ ਵਰਕਰ ਸਟ੍ਰਾਈਕ ਦੇ ਵਿੱਚ ਸ਼ਾਮਲ ਹੋਣ ਲੱਗੇ। ਪ੍ਰੈਜ਼ੀਡੈਂਟ ਫਿੰਚ ਨੇ ਕਿਹਾ ਸੀ ਕਿ ਉਹ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਇਸ ਦੇ ਲਈ ਸਟ੍ਰਾਈਕ ਦਾ ਘੇਰਾ ਛੋਟਾ ਰੱਖ ਰਹੇ ਨੇ, ਪਰ ਹੁਣ ਜਦੋਂ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਨਹੀਂ ਆ ਰਹੀ ਤਾਂ ਲਗਾਤਾਰ ਵਰਕਰਜ਼ ਇਸ ਸਟ੍ਰਾਈਕ ਦੇ ਵਿੱਚ ਸ਼ਾਮਲ ਹੋ ਰਹੇ ਨੇ ਅਤੇ ਲੀਕਰ ਸਟੋਰਸ ਦੇ ਵਰਕਰਸ ਨੂੰ ਇਸ ਲਈ ਸਟ੍ਰਾਈਕ 'ਚ ਸ਼ਾਮਲ ਕੀਤਾ ਗਿਆ ਤਾਂ ਕਿ ਸਰਕਾਰ ਦੇ ਰੈਵਨਿਊ ਪ੍ਰਭਾਵਿਤ ਹੋ ਕੇ ਉਸ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ। ਸੋ ਇਸ ਦੇ ਬਾਅਦ ਹੁਣ ਸਰਕਾਰ ਨੇ ਟੇਬਲ ਤੇ ਸੱਦਾ ਦਿੱਤਾ, ਕਿਉਂਕਿ ਬੀਸੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸਾਢੇ ਤਿੰਨ ਪਰਸੈਂਟ ਤਨਖਾਹ ਵਾਧੇ ਦੀ ਪੇਸ਼ਕਸ਼ ਕੀਤੀ ਸੀ, ਜਦਕਿ ਯੂਨੀਅਨ ਪਹਿਲੇ ਸਾਲ ਦੇ ਵਿੱਚ ਚਾਰ ਪਰਸੈਂਟ ਅਤੇ ਦੂਜੇ ਸਾਲ ਦੇ ਵਿੱਚ ਸਾਢੇ ਚਾਰ ਪਰਸੈਂਟ ਤਨਖਾਹ ਵਾਧਾ ਮੰਗ ਰਹੀ ਹੈ। ਪ੍ਰੈਜ਼ੀਡੈਂਟ ਫਿੰਚ ਨੇ ਇਹ ਨਹੀਂ ਦੱਸਿਆ ਕਿ ਯੂਨੀਅਨ ਕਿੱਥੇ ਜਾ ਕੇ ਸਹਿਮਤ ਹੋਏਗੀ, ਪਰ ਇੰਨਾ ਜ਼ਰੂਰ ਕਿਹਾ ਕਿ ਇੱਕ ਚੰਗਾ ਪ੍ਰਪੋਜ਼ਲ ਮਨਜ਼ੂਰ ਕੀਤਾ ਜਾਏਗਾ ਤੇ ਸਮਝੌਤਾ ਹੋਣ ਤੱਕ ਯੂਨੀਅਨ ਵੱਲੋਂ ਪ੍ਰੋਟੈਸਟ ਜਾਰੀ ਰੱਖਣੇ ਜਾਣਗੇ ਅਤੇ ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਸਟ੍ਰਾਈਕ ਦਾ ਘੇਰਾ ਹੋਰ ਵਧਾਇਆ ਜਾਏਗਾ, ਕਿਉਂਕਿ ਯੂਨੀਅਨ ਪੈਂਤੀ ਹਜ਼ਾਰ ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ ਤੇ ਇਹਨਾਂ ਵੱਲੋਂ ਕੀਤੀ ਗਈ ਗੱਲਬਾਤ ਬਾਕੀ ਯੂਨੀਅਨਾਂ ਵੀ ਦੇਖ ਰਹੀਆਂ ਨੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ 'ਚ ਪਬਲਿਕ ਸੈਕਟਰ ਦੇ ਚਾਰ ਲੱਖ ਯੂਨੀਅਨਾਈਜ਼ਡ ਵਰਕਰ ਨੇ ਜੋ ਕਿ ਨਰਸਾਂ, ਟੀਚਰਸ ਦੀ ਨੁਮਾਇੰਦਗੀ ਕਰਦੀਆਂ ਨੇ, ਕਿਉਂਕਿ ਬਾਕੀ ਯੂਨੀਅਨਾਂ ਦੇ ਮੈਂਬਰ ਸ਼ੁੱਕਰਵਾਰ ਨੂੰ ਵਿਕਟੋਰੀਆ ਦੇ ਵਿੱਚ B C general EMPLOYEES union ਦੇ ਪ੍ਰੈਜ਼ੀਡੈਂਟ ਫਿੰਚ ਦੇ ਨਾਲ ਦੇਖੇ ਗਏ ਸਨ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਪੋਸਟ ਵਿੱਚ ਕਿਹਾ ਗਿਆ ਕਿ ਆਓ ਇਸ ਨੂੰ ਖਤਮ ਕਰੀਏ ਅਤੇ ਇੱਕ ਚੰਗੇ ਸਮਝੌਤੇ ਲਈ ਟੇਬਲ ਤੇ ਜਾ ਕੇ ਗੱਲਬਾਤ ਕਰਕੇ ਇਸ ਨੂੰ ਨੇਪਰੇ ਚੜਾਇਆ ਜਾਵੇ। ਫੈਡਰਲ ਸਰਕਾਰ ਵੱਲੋਂ ਫਾਲ ਦੇ ਵਿੱਚ ਆਪਣਾ ਬਜਟ ਪੇਸ਼ ਕੀਤਾ ਜਾਣਾ ਹੈ ਅਤੇ ਸਰਕਾਰ ਦੀ ਵੱਧਦੀ ਹੋਈ ਸਪੈਂਡਿੰਗ ਦੇ ਚਲਦਿਆਂ ਬਜਟ ਘਾਟੇ ਵਾਲਾ ਹੋ ਸਕਦਾ ਹੈ, ਜਿਸ ਕਾਰਨ ਸਰਕਾਰ ਆਪਰੇਸ਼ਨਲ ਅਤੇ ਕੈਪੀਟਲ ਬਜਟ ਨੂੰ ਅਲੱਗ-ਅਲੱਗ ਪੇਸ਼ ਕਰ ਸਕਦੀ ਹੈ, ਜਿਸ ਵਿੱਚ ਆਪਰੇਸ਼ਨਲ ਬਜਟ ਬੈਲੈਂਸ ਰੱਖਣ ਦੀ ਯੋਜਨਾ ਵੀ ਹੈ। ਇਸ ਦੌਰਾਨ ਪਾਰਲੀਮੈਂਟਰੀ ਬਜਟ ਆਫੀਸਰ ਦਾ ਕਹਿਣਾ ਹੈ ਕਿ ਫੈਡਰਲ ਬਜਟ ਵਿੱਚ ਇੱਕ ਵੱਡਾ ਡੈਫਿਸਿਟ ਹੋਏਗਾ। ਆਟਵਾ ਦੇ ਫਿਸਕਲ ਵਾਚਡੌਗ ਵੱਲੋਂ ਪ੍ਰੋਜੈਕਟ ਕੀਤਾ ਗਿਆ ਹੈ ਕਿ ਬਜਟ ਦਾ ਘਾਟਾ ਅਠਾਹਠ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਹੋਏਗਾ, ਜੋ ਕਿ ਪਿਛਲੇ ਸਾਲ ਇਕਵੰਜਾ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਸੀ, ਜਿਨ੍ਹਾਂ ਕਿਹਾ ਕਿ that to G D P ਕਰਜ਼ਾ ਹੁਣ ਘਟਦੇ ਰਾਹ ਉੱਤੇ ਨਹੀਂ ਰਹੇਗਾ। ਫੈਡਰਲ ਸਰਕਾਰ ਚਾਰ ਨਵੰਬਰ ਨੂੰ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ, ਜਿਸ ਦੀ ਜਾਣਕਾਰੀ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਵੱਲੋਂ ਦਿੱਤੀ ਗਈ ਸੀ ਅਤੇ ਪੀਬੀਓ ਵੱਲੋਂ ਦੋ ਹਜ਼ਾਰ ਪੈਂਤੀ ਤੱਕ ਜੀਡੀਪੀ ਦਾ ਪੰਜ ਪਰਸੈਂਟ ਡਿਫੈਂਸ ਉੱਪਰ ਖਰਚਣ ਨੂੰ ਇਸ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਤੇ ਸਰਕਾਰ ਵੱਲੋਂ ਆਪਰੇਸ਼ਨਲ ਬਜਟ ਦੇ ਵਿੱਚ ਕੱਟ ਲਗਾਉਣ ਨੂੰ ਵੀ ਇਸ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਨਵੀਂ ਫਾਈਨੈਂਸ਼ੀਅਲ ਅਪਡੇਟ ਆਟਵਾ ਵੱਲੋਂ ਦਸੰਬਰ ਤੋਂ ਬਾਅਦ ਅਗਲੇ ਪੰਜ ਸਾਲਾਂ 'ਚ ਇੱਕ ਸੌ ਪੰਦਰਾਂ ਪੁਆਇੰਟ ਇੱਕ ਬਿਲੀਅਨ ਡਾਲਰ ਦੇ ਖਰਚਿਆਂ ਦਾ ਹਿਸਾਬ ਦੱਸਦੀ ਹੈ, ਜਿਨ੍ਹਾਂ ਕਿਹਾ ਕਿ ਅਮਰੀਕਾ ਵੱਲੋਂ ਲਗਾਏ ਟੈਰਿਫਸ ਕਾਰਨ ਆਟਵਾ ਦਾ ਟੈਕਸ ਰੈਵਨਿਊ ਘਟ ਰਿਹਾ, ਜਦਕਿ ਐਲਾਨੇ ਗਏ ਇਨਫਰਾਸਟ੍ਰਕਚਰ ਅਤੇ ਡਿਫੈਂਸ ਖਰਚਿਆਂ ਕਾਰਨ ਡੈਫਿਸਿਟ ਵੱਡਾ ਹੋਏਗਾ। ਪਾਰਲੀਮੈਂਟਰੀ ਬਜਟ ਆਫੀਸਰ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਜੀਡੀਪੀ ਗਰੋਥ ਇੱਕ ਪੁਆਇੰਟ ਦੋ ਪਰਸੈਂਟ ਰਹੇਗੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਪੁਆਇੰਟ ਤਿੰਨ ਪਰਸੈਂਟ ਰਹਿਣ ਦੀ ਆਸ ਹੈ, ਜਦਕਿ ਪਹਿਲਾਂ ਪਹਿਲੇ ਸਾਲ 'ਚ ਡੇਢ ਪਰਸੈਂਟ ਅਤੇ ਦੂਜੇ ਸਾਲ 'ਚ ਇੱਕ ਪੁਆਇੰਟ ਸੱਤ ਪਰਸੈਂਟ ਗਰੋਥ ਦਾ ਅਨੁਮਾਨ ਲਗਾਇਆ ਗਿਆ ਸੀ। That to GDP ratio ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਕਤਾਲੀ ਪੁਆਇੰਟ ਸੱਤ ਪਰਸੈਂਟ ਹੈ, ਜੋ ਕਿ ਵੱਧ ਕੇ ਤਰਤਾਲੀ ਪਰਸੈਂਟ ਹੋ ਜਾਏਗੀ, ਕਿਉਂਕਿ ਘਾਟਾ ਜੀਡੀਪੀ ਦੇ ਨਾਲੋਂ ਇੱਕ ਪਰਸੈਂਟ ਵੱਧ ਹੈ, ਕਿਉਂਕਿ ਪਿਛਲੀ ਜਸਟਨ ਟਰੂਡੋ ਸਰਕਾਰ that to GDP ratio ਘੱਟ ਹੋਣ ਨੂੰ ਫਿਸਕਲ ਐਂਕਰ ਵਜੋਂ ਵਰਤਦੀ ਰਹੀ ਹੈ, ਜਿਸ ਦੇ ਵਿੱਚ ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਲਗਾਤਾਰ ਇਹ ਗੱਲ ਕਹਿੰਦੇ ਰਹੇ ਨੇ ਕਿ ਕੈਨੇਡਾ ਜੀ ਸੱਤ ਮੁਲਕਾਂ ਦੇ ਵਿੱਚ that to GDP ਘੱਟ ਕਰਜ਼ੇ ਵਾਲਾ ਇੱਕੋ ਇੱਕ ਮੁਲਕ ਹੈ ਅਤੇ ਹੁਣ ਸਰਕਾਰ ਦੇ ਵੱਲੋਂ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਤਹਿਤ ਪਹਿਲੇ ਪੰਜ ਪ੍ਰੋਜੈਕਟਾਂ ਦੀ ਲਿਸਟ ਪ੍ਰਧਾਨ ਮੰਤਰੀ ਨੇ ਸਾਂਝੀ ਕੀਤੀ ਹੈ। ਇਸ ਤੋਂ ਇਲਾਵਾ ਪੋਰਟਸ ਦੀ ਕਪੈਸਿਟੀ ਨੂੰ ਦੁੱਗਣਾ ਕਰਨਾ ਵੀ ਸਰਕਾਰ ਦੇ ਪ੍ਰਪੋਜ਼ਲਸ ਦੇ ਵਿੱਚ ਸ਼ਾਮਲ ਹੈ, ਜਿਸ ਕਾਰਨ ਬਹੁਤ ਸਾਰਾ ਪੈਸਾ ਇਨਫਰਾਸਟ੍ਰਕਚਰ ਤੇ ਲੱਗੇਗਾ। ਪਰ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਕੈਨੇਡੀਅਨ ਇਕਨੋਮੀ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਇਹ ਜ਼ਰੂਰੀ ਹੈ ਤੇ ਇਸ ਸਦਕਾ ਹੀ ਭਵਿੱਖ ਦੇ ਵਿੱਚ ਕੈਨੇਡਾ ਅਮਰੀਕਾ ਤੇ ਨਿਰਭਰਤਾ ਘਟਾ ਕੇ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਹੈ। ਦੂਜੇ ਪਾਸੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਲਗਾਤਾਰ ਵਿਦੇਸ਼ ਦੌਰੇ ਕੀਤੇ ਜਾ ਰਹੇ ਨੇ ਅਤੇ ਦੁਨੀਆ ਦੇ ਲੀਡਰਸ ਨੂੰ ਉਹ ਆਟਵਾ ਦੇ ਵਿੱਚ ਵੀ ਮਿਲ ਰਹੇ ਨੇ, ਜਿਸ ਤਹਿਤ ਨਵੇਂ ਟ੍ਰੇਡ ਰਿਲੇਸ਼ਨ ਸਥਾਪਿਤ ਸਰਕਾਰ ਕਰ ਰਹੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਹੋਏ ਟੈਰਿਫਸ ਤੋਂ ਬਾਅਦ ਕੈਨੇਡੀਅਨ ਇਕਨੋਮੀ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਸਰਕਾਰ ਟ੍ਰੇਡ ਡਿਵਰਸੀਫਾਈ ਵਾਲੇ ਰਾਹ ਤੇ ਹੋਣ ਦਾ ਦਾਅਵਾ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਲੰਡਨ ਦੇ ਵਿੱਚ ਨੇ, ਜਿੱਥੇ ਉਹਨਾਂ ਵੱਲੋਂ ਯੂਕੇ, ਆਸਟ੍ਰੇਲੀਆ, ਡੈਨਮਾਰਕ, ਸਪੇਨ ਅਤੇ ਆਈਸਲੈਂਡ ਦੇ ਲੀਡਰਸ ਦੇ ਨਾਲ ਅੱਜ ਮੁਲਾਕਾਤ ਕੀਤੀ ਜਾਏਗੀ। ਇਸ ਦੌਰਾਨ ਮਿਊਚੁਅਲ ਡਿਫੈਂਸ ਤਰਜੀਹਾਂ, ਯੂਕਰੇਨ ਵਾਰ, ਇਜ਼ਰਾਈਲ ਹਮਾਸ ਵਾਰ ਬਾਰੇ ਵੀ ਗੱਲਬਾਤ ਹੋਏਗੀ ਅਤੇ ਆਰਕਟਿਕ ਸਿਕਿਉਰਿਟੀ ਲਈ ਕੀ ਕਦਮ ਚੁੱਕੇ ਜਾ ਸਕਦੇ ਨੇ, ਇਹ ਮੁੱਦਾ ਵੀ ਵਿਚਾਰਿਆ ਜਾਏਗਾ। ਇਹਨਾਂ ਤਮਾਮ ਮਸਲਿਆਂ ਨੂੰ ਇਸ ਦੌਰਾਨ ਟੇਬਲ ਤੇ ਲਿਆਂਦਾ ਜਾਏਗਾ, ਕਿਉਂਕਿ ਕਾਰਨੀ ਦਾ ਇਹ ਦੌਰਾ ਮੈਕਸੀਕੋ ਸਿਟੀ, ਯੂਐਨ ਵਿੱਚ ਭਾਸ਼ਣ ਅਤੇ ਆਟਵਾ 'ਚ ਇੰਡੋਨੇਸ਼ੀਆ ਅਤੇ ਆਇਰਲੈਂਡ ਦੇ ਪ੍ਰੈਜ਼ੀਡੈਂਟਸ ਨੂੰ ਮਿਲਣ ਤੋਂ ਬਾਅਦ ਸਾਹਮਣੇ ਆਇਆ। ਸੀਨੀਅਰ ਗਵਰਨਮੈਂਟ ਅਫੀਸ਼ੀਅਲਸ ਮੁਤਾਬਕ ਪ੍ਰਧਾਨ ਮੰਤਰੀ ਦੇ ਵਿਦੇਸ਼ ਦੌਰੇ ਟ੍ਰੇਡ, ਬਿਜ਼ਨੈਸਸ ਅਤੇ ਡਿਫੈਂਸ ਪਾਰਟਨਰਸ਼ਿਪ ਨੂੰ ਅੱਗੇ ਵਧਾਉਣ ਲਈ ਨੇ, ਜਿਸ ਨਾਲ ਕੈਨੇਡਾ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਏਗਾ। ਪ੍ਰਧਾਨ ਮੰਤਰੀ ਵੱਲੋਂ ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਅਤੇ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਐਂਥਨੀ ਅਲਬਨੀਜ਼ ਦੇ ਨਾਲ ਗਲੋਬਲ ਪ੍ਰੋਗਰੈਸ ਐਕਸ਼ਨ ਸਮਿਟ ਦੇ ਵਿੱਚ ਹਿੱਸਾ ਲਿਆ ਜਾਏਗਾ। ਇਹ ਸੈਂਟਰ ਲੈਫਟ ਪੋਲੀਟੀਕਲ ਅਤੇ ਬਿਜ਼ਨਸ ਲੀਡਰਾਂ ਦੀ ਸਮਿਟ ਹੈ। ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪ੍ਰਧਾਨ ਮੰਤਰੀ ਦੇ ਵਿਦੇਸ਼ ਦੌਰਿਆਂ ਦੀ ਆਲੋਚਨਾ ਕਰ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕੁਝ ਦੌਰੇ ਸਿਰਫ ਫੋਟੋ ਸੈਸ਼ਨ ਦੇ ਨੇ, ਪ੍ਰਧਾਨ ਮੰਤਰੀ ਕੈਨੇਡਾ ਲਈ ਕੁਝ ਠੋਸ ਲੈ ਕੇ ਵਾਪਸ ਨਹੀਂ ਆ ਰਹੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਦੇ ਨਾਲ ਵੀ ਇੰਗਲੈਂਡ ਜਾਣ ਤੋਂ ਪਹਿਲਾਂ ਵਨ ਓ ਵਨ ਮੀਟਿੰਗ ਕੀਤੀ ਗਈ ਸੀ, ਜਿਸ ਦੌਰਾਨ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕੀਤਾ ਗਿਆ, ਜਿਸ ਤਹਿਤ ਇੰਡੋਨੇਸ਼ੀਆ ਵੱਲੋਂ ਕੈਨੇਡੀਅਨ ਪ੍ਰੋਡਕਟਸ ਉੱਪਰ ਪਚਾਨਵੇਂ ਪਰਸੈਂਟ ਤੱਕ ਟੈਰਿਫ ਘਟਾਇਆ ਜਾਏਗਾ, ਜਿਸ ਨਾਲ ਕੈਨੇਡਾ ਲਈ ਇੱਕ ਵੱਡੀ ਸਾਊਥ ਏਸ਼ੀਅਨ ਮਾਰਕੀਟ ਦਾ ਦਰਵਾਜ਼ਾ ਖੁੱਲ੍ਹ ਰਿਹਾ ਹੈ, ਜਿਸ ਤਹਿਤ ਕੈਨੇਡੀਅਨ ਕਣਕ, ਪੋਟਾਸ਼, ਸੋਇਆਬੀਨ ਐਕਸਪੋਰਟ ਹੋਏਗੀ। ਇਹ ਸਮਝੌਤਾ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਲਾਗੂ ਹੋਏਗਾ, ਜਿਸ ਤਹਿਤ Canadian clean tech, agri food, infrastructure ਅਤੇ ਕ੍ਰਿਟੀਕਲ ਮਿਨਰਲਸ ਇੰਡਸਟਰੀ ਲਈ ਇੱਕ ਨਵਾਂ ਦਰਵਾਜ਼ਾ ਖੁੱਲ੍ਹੇਗਾ ਤੇ ਇੰਡੋ ਪੈਸੀਫਿਕ ਰਣਨੀਤੀ ਨੂੰ ਵੀ ਮਜ਼ਬੂਤੀ ਇਸ ਤਹਿਤ ਮਿਲੇਗੀ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਇਸ ਸਮਝੌਤੇ ਨੂੰ ਇਤਿਹਾਸਕ ਦੱਸਿਆ ਅਤੇ ਇਹ ਐਸੋਸੀਏਸ਼ਨ ਸਾਊਥ ਏਸ਼ੀਅਨ ਨੇਸ਼ਨਜ਼ ਦਾ ਇਹ ਪਹਿਲਾ ਮੈਂਬਰ ਹੈ ਜਿਸ ਦੇ ਨਾਲ ਕੈਨੇਡਾ ਨੇ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕੀਤਾ। ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਇਸ ਸਮੇਂ ਸਿਆਸੀ ਤੌਰ ਤੇ ਵੀ ਅਤੇ ਲੋਕਾਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਐਂਗਸ ਰੀਡ ਦੇ ਪ੍ਰੈਜ਼ੀਡੈਂਟ ਸ਼ਚੀ ਕੁਰਲ ਦਾ ਕਹਿਣਾ ਹੈ ਕਿ ਪਚਵੰਜਾ ਪਰਸੈਂਟ ਕੈਨੇਡੀਅਨ ਇਹ ਕਹਿ ਰਹੇ ਨੇ ਕਿ ਇਹ ਪੰਜਾਹ ਸਾਲ ਪੁਰਾਣਾ ਪ੍ਰੋਗਰਾਮ ਜ਼ਿਆਦਾ ਐਪਲੀਕੇਸ਼ਨ ਐਕਸੈਪਟ ਕਰ ਰਿਹਾ ਹੈ, ਜਿਸ ਨਾਲ ਹਾਊਸਿੰਗ ਮਾਰਕੀਟ ਉੱਤੇ ਨੈਗੇਟਿਵ ਇੰਪੈਕਟ ਪੈ ਰਿਹਾ ਹੈ ਅਤੇ ਯੰਗ ਕੈਨੇਡੀਅਨਸ ਨੂੰ ਜੌਬਸ ਲੱਭਣ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਮੈਨੂੰ ਜਾਪ ਰਿਹਾ ਕਿ ਲੋਕ ਇਹ ਕਹਿ ਰਹੇ ਨੇ ਕਿ ਜੇਕਰ ਅਜਿਹੇ ਯੰਗਸਟਰਸ ਕੈਨੇਡਾ ਵਿੱਚ ਹਨ ਜੋ ਕਿ ਨੌਕਰੀਆਂ ਲੱਭ ਰਹੇ ਨੇ, ਤਾਂ ਫੇਰ ਜੌਬ ਸੈਕਟਰ ਵਿੱਚ ਦੂਜੇ ਮੁਲਕਾਂ ਤੋਂ ਵਰਕਰਸ ਕਿਉਂ ਲਿਆਂਦੇ ਜਾ ਰਹੇ ਨੇ? ਪਰ ਪੋਲ ਵਿੱਚ ਹਿੱਸਾ ਲੈਣ ਵਾਲਿਆਂ ਵਿੱਚੋਂ ਜ਼ਿਆਦਾਤਰ ਦਾ ਇਹ ਮੰਨਣਾ ਹੈ ਕਿ ਆਰਥਿਕ ਸਮੱਸਿਆਵਾਂ ਦੇ ਲਈ ਵਰਕਰਸ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। ਕੁਰਲ ਨੇ ਕਿਹਾ ਕਿ ਟੈਂਪਰੇਰੀ ਫੋਰਨ ਵਰਕਰ ਬੇਲੋੜੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਉਹ ਖੁਦ ਐਕਸਪਲੋਇਟੇਸ਼ਨ ਦਾ ਸਾਹਮਣਾ ਵੀ ਕਰ ਰਹੇ ਨੇ, ਜਿਨ੍ਹਾਂ ਕਿਹਾ ਕਿ ਆਲੋਚਨਾ ਕੋਈ ਨਵੀਂ ਗੱਲ ਨਹੀਂ ਹੈ। ਦੋ ਹਜ਼ਾਰ ਚੌਵੀ ਚ ਯੂਐਨ ਦੀ ਰਿਪੋਰਟ ਵਿੱਚ ਕੈਨੇਡਾ ਦੇ ਇਸ ਪ੍ਰੋਗਰਾਮ ਨੂੰ ਮਾਡਰਨ ਸਲੇਵਰੀ ਕਿਹਾ ਗਿਆ ਸੀ, ਕਿਉਂਕਿ ਇੰਪਲਾਇਰਸ ਅੰਡਰਪੇ ਕੰਮ ਕਰਵਾ ਕੇ ਐਕਸਪਲੋਇਟੇਸ਼ਨ ਕਰਦੇ ਨੇ ਅਤੇ ਪੇਪਰ ਵਰਕ ਅਤੇ ਇਮੀਗ੍ਰੇਸ਼ਨ ਸਟੇਟਸ ਨੂੰ ਲੈ ਕੇ ਥ੍ਰੈਟਨ ਵੀ ਕੀਤਾ ਜਾਂਦਾ ਹੈ। ਤੇ ਉਣੱਤਰ ਪਰਸੈਂਟ ਦਾ ਕਹਿਣਾ ਹੈ ਕਿ ਇੰਪਲਾਇਰਸ ਆਪਣੇ ਬਿਜ਼ਨਸ ਦੇ ਬੈਨੀਫਿਟ ਦੇ ਲਈ ਇਸ ਪ੍ਰੋਗਰਾਮ ਦੀ ਵਰਤੋਂ ਕਰ ਰਹੇ ਨੇ, ਕਿਉਂਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਵੇਲੇ ਬਾਰੇ ਚਰਚਾ ਉਸ ਸਮੇਂ ਸ਼ੁਰੂ ਹੋਈ ਸੀ ਜਦੋਂ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਇਸ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਕੀਤੀ ਸੀ। ਉਹਨਾਂ ਕਿਹਾ ਸੀ ਕਿ ਇਹ ਕੈਨੇਡੀਅਨ ਵਰਕਰਾਂ ਦੀਆਂ ਨੌਕਰੀਆਂ ਖਾ ਰਿਹਾ ਅਤੇ ਖਾਸ ਕਰ ਯੰਗ ਕੈਨੇਡੀਅਨਸ ਜੌਬਸ ਨਾ ਮਿਲਣ ਕਾਰਨ ਫਰਸਟ੍ਰੇਟ ਨੇ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਵੀ ਇਸ ਪ੍ਰੋਗਰਾਮ ਬਾਰੇ ਟਿੱਪਣੀ ਕੀਤੀ ਗਈ ਸੀ, ਜਿਨ੍ਹਾਂ ਮੰਗ ਕੀਤੀ ਸੀ ਕਿ ਆਟਵਾ ਜਾਂ ਤਾਂ ਇਸ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਕਰੇ ਜਾਂ ਫਿਰ ਇਸ ਨੂੰ ਬੰਦ ਕਰੇ। ਇਸ ਵਿੱਚ ਪ੍ਰੀਮੀਅਰ ਨੇ ਆਖਿਆ ਸੀ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਯੰਗਸਟਰਸ 'ਚ ਅਨਐਮਪਲੋਇਮੈਂਟ ਵਧਣ ਕਾਰਨ ਸਰਕਾਰ ਦੇ ਰੈਵਨਿਊ ਅਤੇ ਟੈਕਸ ਕਲੈਕਸ਼ਨ ਦੇ ਉੱਪਰ ਵੀ ਅਸਰ ਪੈ ਰਿਹਾ। ਪਰ ਦੂਜੇ ਪਾਸੇ ਸੱਤਾਧਾਰੀ ਲਿਬਰਲਸ ਨੇ ਸਪਸ਼ਟ ਕੀਤਾ ਸੀ ਕਿ ਇਹ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਜ਼ਰੂਰ ਕੀਤੀਆਂ ਜਾਣਗੀਆਂ, ਪਰ ਇਸ ਨੂੰ ਬੰਦ ਕਰਨ ਦਾ ਸਰਕਾਰ ਦਾ ਕੋਈ ਇਰਾਦਾ ਨਹੀਂ ਹੈ। ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਪ੍ਰੋਗਰਾਮ ਬਹੁਤ ਵਧੀਆ ਹੈ, ਖਾਸ ਕਰਕੇ ਐਗਰੀਕਲਚਰ, ਡੈਰੀ ਸੈਕਟਰ ਦੇ ਲਈ, ਪਰ ਇਸ ਦੀ ਦੁਰਵਰਤੋਂ ਜੋ ਹੋਈ ਹੈ ਉਸ ਨੂੰ ਜਾਂਚ ਕਰਕੇ ਬੰਦ ਕਰਨ ਦੀ ਜ਼ਰੂਰਤ ਹੈ। ਲੰਘੇ ਦਿਨ ਫੈਡਰਲ ਸਰਕਾਰ ਵੱਲੋਂ ਕੈਨੇਡਾ ਪੋਸਟ ਵਿੱਚ ਕੁਝ ਅਹਿਮ ਤਬਦੀਲੀਆਂ ਬਾਰੇ ਅਤੇ ਸੁਧਾਰ ਲਿਆਉਣ ਬਾਰੇ ਐਲਾਨ ਕੀਤਾ ਗਿਆ ਸੀ ਅਤੇ ਉਸ ਦੇ ਕੁਝ ਘੰਟਿਆਂ ਬਾਅਦ ਪੋਸਟਲ ਵਰਕਰਸ ਦੀ ਯੂਨੀਅਨ ਦੇ ਵੱਲੋਂ ਸਟ੍ਰਾਈਕ ਦਾ ਐਲਾਨ ਕਰ ਦਿੱਤਾ ਗਿਆ ਸੀ। ਸਰਕਾਰ ਨੇ ਪੋਸਟਲ ਸਰਵਿਸਿਜ਼ ਨੂੰ ਹੁਣ ਘਰ ਘਰ ਡਿਲੀਵਰੀ ਬੰਦ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਐਡਰੈਸ ਨੂੰ ਕਮਿਊਨਿਟੀ ਮੇਲ ਬਾਕਸਾਂ ਵਿੱਚ ਤਬਦੀਲ ਕੀਤਾ ਜਾਏਗਾ ਜਿਨ੍ਹਾਂ ਤੇ ਹਲੇ ਘਰ ਘਰ ਪੋਸਟ ਪਹੁੰਚ ਰਹੀ ਹੈ। ਕੈਨੇਡਾ ਪੋਸਟ ਨੇ ਇਕੱਲੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਿਲੀਅਨ ਡਾਲਰ ਦਾ ਰੈਵਨਿਊ ਲਾਸ ਕੀਤਾ। ਇਸ ਸਾਲ ਹੋਰ ਲਾਸ ਹੋਣ ਦੇ ਇਹ ਰਾਹ ਦੇ ਉੱਪਰ ਹੈ। ਗਵਰਨਮੈਂਟ ਦੇ ਵੱਲੋਂ ਚੇਂਜਸ ਸੰਬੰਧੀ ਮਿਨਿਸਟਰ ਜੋਇਲ ਲਾਈਟਬਾਉਂਡ ਨੇ ਕਿਹਾ ਹੈ ਕਿ ਕੈਨੇਡਾ ਪੋਸਟ ਨੂੰ ਹਰ ਰੋਜ਼ ਕਰੀਬ ਦਸ ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਫੈਡਰਲ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਵਿੱਚ ਇਸ ਕਰਾਊਨ ਕਾਰਪੋਰੇਸ਼ਨ ਦੀ ਸੇਵਾ ਨੂੰ ਚੱਲਦਾ ਰੱਖਣ ਦੇ ਲਈ ਇੱਕ ਬਿਲੀਅਨ ਡਾਲਰ ਪ੍ਰਦਾਨ ਕੀਤੇ ਸਨ, ਪਰ ਫਿਰ ਵੀ ਇਸ ਦੀ ਆਰਥਿਕ ਹਾਲਤ ਬਹੁਤ ਮਾੜੀ ਹੈ। ਕੈਨੇਡਾ ਪੋਸਟ ਨੇ ਫੈਡਰਲ ਸਰਕਾਰ ਦੇ ਬਦਲਾਅ ਦਾ ਸਵਾਗਤ ਕੀਤਾ, ਪਰ Canada Union of Postal ਵਰਕਰਸ ਨੇ ਸਰਕਾਰ ਦੇ ਇਹਨਾਂ ਕਦਮਾਂ ਦਾ ਵਿਰੋਧ ਕੀਤਾ ਤੇ ਸ਼ਾਮ ਨੂੰ ਆਪਣੀ ਵੈਬਸਾਈਟ ਤੇ ਐਲਾਨ ਕਰਕੇ ਪਾਇਆ ਕਿ ਜਿਸ ਵਿੱਚ ਕਿਹਾ ਸੀ ਕਿ ਸਾਰੇ ਪੋਸਟਲ ਵਰਕਰਸ ਨੇ ਕੰਮ ਛੱਡ ਦਿੱਤਾ ਅਤੇ ਮੁਕੰਮਲ ਰੂਪ ਦੇ ਵਿੱਚ ਸਟ੍ਰਾਈਕ ਸ਼ੁਰੂ ਹੋ ਚੁੱਕੀ ਹੈ। ਟੈਕਨੀਕਲ ਤੌਰ ਤੇ ਕੈਨੇਡਾ ਪੋਸਟ ਦੇ ਵਰਕਰ ਪਹਿਲਾਂ ਤੋਂ ਹੀ ਕਈ ਮਹੀਨਿਆਂ ਤੋਂ ਸਟ੍ਰਾਈਕ ਵਾਲੀ ਸਥਿਤੀ ਦੇ ਵਿੱਚ ਨੇ। ਜੇ ਯਾਦ ਹੋਵੇ ਤਾਂ ਪਿਛਲੇ ਸਾਲ ਦੇ ਹੌਲੀਡੇ ਸੀਜ਼ਨ ਦੌਰਾਨ ਬੱਤੀ ਦਿਨਾਂ ਦੀ ਸਟ੍ਰਾਈਕ ਹੋਈ ਸੀ, ਜਿਸ ਨਾਲ ਕ੍ਰਿਸਮਸ ਦੇ ਤੋਹਫਿਆਂ ਅਤੇ ਪਾਸਪੋਰਟ ਡਿਲੀਵਰੀ ਦੇ ਵਿੱਚ ਦੇਰੀ ਹੋਈ ਸੀ। ਦਰਅਸਲ ਉਸ ਸਮੇਂ ਦੇ ਲੇਬਰ ਮਿਨਿਸਟਰ ਦੁਆਰਾ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨਸ ਬੋਰਡ ਨੂੰ ਦਖਲ ਦੇਣ ਦੇ ਲਈ ਕਹਿਣ ਮਗਰੋਂ ਪੋਸਟਲ ਵਰਕਰਸ ਕੰਮ ਉੱਪਰ ਵਾਪਸ ਆਏ ਸਨ, ਪਰ ਓਵਰਟਾਈਮ ਬੈਨ ਜਾਰੀ ਰਿਹਾ ਅਤੇ ਸਮਝੌਤਾ ਦੋਵੇਂ ਧਿਰਾਂ ਦੇ ਦਰਮਿਆਨ ਨਹੀਂ ਹੋਇਆ। ਅਤੇ ਹੁਣ ਬੇਸ਼ੱਕ ਯੂਨੀਅਨ ਇਹ ਆਸ ਕਰ ਰਹੀ ਸੀ ਕਿ ਫੈਡਰਲ ਸਰਕਾਰ ਜਾਂ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਇੱਕ ਚੰਗਾ ਪ੍ਰਪੋਜ਼ਲ ਦਿੱਤਾ ਜਾਏਗਾ, ਪਰ ਜਦੋਂ ਕੈਨੇਡਾ ਪੋਸਟ ਦੇ ਪੂਰੇ ਸਟਰਕਚਰ ਨੂੰ ਬਦਲਣ ਦੀ ਗੱਲ ਆ ਰਹੀ ਹੈ ਤਾਂ ਇਸ ਦੇ ਵਿਰੁੱਧ ਲੜਨ ਅਤੇ ਡਟਣ ਦਾ ਐਲਾਨ ਬੀਤੇ ਦਿਨੀ ਯੂਨੀਅਨ ਨੇ ਕਰ ਦਿੱਤਾ ਸੀ। ਅਤੇ ਹੁਣ ਸਟ੍ਰਾਈਕ ਦੇ ਨਾਲ ਜਿੱਥੇ ਕੈਨੇਡਾ ਪੋਸਟ ਦੀ ਵਿੱਤੀ ਹਾਲਤ ਹੋਰ ਖਰਾਬ ਹੋਏਗੀ, ਉੱਥੇ ਕੈਨੇਡੀਅਨਸ ਨੂੰ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ। ਇਨਵੋਲਵ ਇਨਟੂ ਵਨਨੈਸ ਵੱਲੋਂ ਸਰੀ ਦੇ ਵਿੱਚ ਅੱਠ ਦਿਨ ਦਾ ਇੱਕ ਫ੍ਰੀ ਸਪਿਰਚੁਅਲ ਕੈਂਪ ਲਗਾਇਆ ਜਾ ਰਿਹਾ, ਜੋ ਕਿ ਬਾਰਾਂ ਅਕਤੂਬਰ ਨੂੰ ਸ਼ੁਰੂ ਹੋਏਗਾ। ਇਸ ਸੰਬੰਧੀ ਸਪਿਰਚੁਅਲ ਟੀਚਰ ਸੁੱਖੀ ਮਾਹਲ ਹੋਰਾਂ ਦੇ ਵੱਲੋਂ ਚੈਨਲ ਪੰਜਾਬੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਸਾਡੀ organisation is Evolve into Oneness. Evolve into Oneness ਇੱਕ ਮੂਵਮੈਂਟ ਹੈ ਜਿਹੜਾ ਅਸੀਂ ਆਪਣੇ ਆਪ ਨੂੰ ਜਾਣ ਸਕੇ। ਹਰੇਕ ਇਨਸਾਨ ਆਪਣੀ ਬੋਡੀ ਦੀ ਪਛਾਣ ਹੈ, ਮਾਈਂਡ ਦੀ ਪਛਾਣ ਹੈ, ਪਰ ਆਪਣੇ ਆਪ ਨੂੰ, ਆਪਣੀ ਅਸਲੀਅਤ ਨੂੰ ਨਹੀਂ ਜਾਣਦੇ। ਐਂਡ ਇਸ ਕਰਕੇ ਸਟ੍ਰੈਸ 'ਚ ਜਾਂ ਐਂਜ਼ਾਈਟੀ 'ਚ ਜਾਂ ਡਿਪਰੈਸ਼ਨ 'ਚ ਜਾਂ ਇੱਕ ਖਾਲੀਪਨ ਮਹਿਸੂਸ ਕਰ ਰਹੇ ਆ। ਸੋ ਇਵੋਲਵ ਇਨਟੂ ਵਨਨੈਸ ਇੱਕ ਮਿਸ਼ਨ ਆ ਕਿ ਹਰੇਕ ਇਨਸਾਨ ਆਪਣੀ ਅਸਲੀਅਤ ਨੂੰ ਜਾਣ ਸਕੇ।
ਤੇ ਇਹਦੇ ਲਈ ਤੁਸੀਂ ਜਿਹੜੇ ਕੈਂਪਸ ਨੇ ਉਹ ਲਾਉਂਦੇ ਹੋ ਜਾਂ ਇਹਦਾ ਪ੍ਰੋਸੈਸ ਕੀ ਹੈ ਕਿ ਲੋਕ ਤੁਹਾਡੇ ਨਾਲ ਇਨਵੋਲਵ ਕਿੱਦਾਂ ਹੋਣ?
ਜਿਹੜੇ ਅਸੀਂ ਕੈਂਪਸ ਲਾਉਂਦੇ ਆ, ਇਹ ਫ੍ਰੀ ਕੈਂਪਸ ਆ। ਜਿੱਥੇ ਵੀ ਅਸੀਂ ਵਰਲਡ 'ਚ ਜਾਂਦੇ ਆ, ਫ੍ਰੀ ਕੈਂਪਸ ਆ। ਐਂਡ ਲੋਕ ਸਾਡੇ ਨਾਲ ਜੁਆਇਨ ਕਰ ਸਕਦੇ ਆ WhatsApp message register ਕਰਨ ਨੂੰ ਇੱਕ ਸੱਤ ਸੱਤ ਅੱਠ ਨੌਂ ਨੌਂ ਜ਼ੀਰੋ ਨੌਂ ਸੱਤ ਚਾਰ ਤਿੰਨ। ਉਹਦੇ 'ਚ ਹੁੰਦਾ ਕੀ ਆ, ਬੇਸਿਕਲੀ ਅਸੀਂ ਇੱਕ ਪ੍ਰੋਸੈਸ ਕਰਾਉਂਦੇ ਆ, ਜਿਹੜੇ ਪਹਿਲਾਂ ਤਾਂ ਜਿਹੜੇ ਲਾਈਫ ਦੇ ਸਟ੍ਰੈਸਸ ਜਾਂ ਐਂਜ਼ਾਈਟੀਜ਼ ਆ, ਉਹ ਟੀਚ ਕਰਦੇ, ਫਿਰ ਉਹਨਾਂ ਨੂੰ ਬਿਯੋਂਡ ਉਹਦੇ ਕਿੱਦਾਂ ਜਾਣਾ। ਸੋ ਉਹਦੇ ਵਿੱਚ ਖੁੱਭਣਾ ਨਹੀਂ ਹੈ, ਉਹਨੂੰ ਜਸਟ ਇੱਕ ਦੇਖਣਾ ਐਜ਼ ਐਨ ਐਕਸਪੀਰੀਅੰਸ, ਫਿਰ ਆਪਣੇ ਆਪ ਨੂੰ ਜਾਣਨਾ ਸੀ। ਬਰੀਥਿੰਗ ਟੈਕਨੀਕਸ ਵੀ ਸਿਖਾਉਂਦੇ ਆ, ਲਾਈਟ ਯੋਗਾ ਮੂਵਮੈਂਟਸ we in the first level, and ਇੱਕ ਹਾਰਟ ਸੈਂਟਰਡ, ਦਿਲ ਦੀ ਸੈਂਟਰਡ ਮੈਡੀਟੇਸ਼ਨ ਟੈਕਨੀਕ ਜਿਹੜੇ ਚੌਵੀ ਘੰਟੇ ਅੰਦਰ ਫਿਰ ਚੱਲੂਗੀ ਕੈਂਪ ਤੋਂ ਬਾਅਦ, ਜਿਹੜੇ ਆਪਣੀ ਲਾਈਫ ਬਦਲ ਦਿੰਦੀ ਹੈ। ਆਨੰਦ ਚ ਇਨਸਾਨ ਆ ਜਾਏ। ਸਾਡੀ ਅਸਲੀ ਫਿਤਰਤ ਹੈ ਆਨੰਦ, ਬਟ ਅਸੀਂ ਸਾਰੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਟ੍ਰੈਸ, ਐਂਜ਼ਾਇਟੀ ਦੀ ਲੇਅਰਸ ਆਪਣੇ ਆਪ ਤੇ ਪਾਤੇ ਆ, ਤਾਂ ਉਹ ਆਨੰਦ ਅਸੀਂ ਮਹਿਸੂਸ ਨਹੀਂ ਕਰਦੇ ਐਂਡ ਬਾਕੀ ਸਾਰਾ ਕੁਛ ਨੂੰ ਸੱਚ ਬਣਾ ਬੈਠੇ। ਸੋ ਉਸ ਕੈਂਪ 'ਚ ਅਸੀਂ ਆਪਣੀ ਅਸਲੀਅਤ ਐਕਸਪੀਰੀਅੰਸ ਕਰੂੰਗੇ ਐਂਡ ਟੂਲਸ ਐਂਡ ਟੈਕਨੀਕਸ ਅਸੀਂ ਦੇਵਾਂਗੇ, ਫਿਰ ਇਹਨੂੰ ਹੁਣ ਅਗਾਂਹ ਲਾਈਫ ਵਿੱਚ ਕਿੱਦਾਂ ਯੂਜ਼ ਕਰਨਾ ਐਂਡ ਰੱਬ ਸੋਹਣੇ ਨੂੰ ਕਿੱਦਾਂ ਪਛਾਣਨਾ ਜਿਹੜੇ ਸਾਡੇ ਅੰਦਰ ਆ। ਨਾ ਰੱਬ ਮੰਦਰ ਨਾ ਮਸੀਤ, ਮੇਰੇ ਬੁੱਕਲ ਦੇ ਵਿੱਚ ਚੋਰ, ਉਸ ਅਸਲੀਅਤ ਨੂੰ ਕਿੱਦਾਂ ਪਛਾਣਨਾ, ਇਸ ਕੈਂਪਸ ਵਿੱਚ ਇਹ ਐਕਸਪੀਰੀਅੰਸ ਕਰੋਗੇ ਸਾਰੇ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੈਂਪ ਕਿੱਥੇ ਕਿੱਥੇ ਲੱਗ ਰਹੇ, ਇਹਦੇ ਬਾਰੇ ਸਾਨੂੰ ਦੱਸੋ।
ਜੀ, ਆਉਣ ਵਾਲੇ ਦਿਨਾਂ 'ਚ ਸਤੰਬਰ 'ਚ ਕੈਂਪਸ ਖਤਮ ਹੋਣਾ, ਅਕਤੂਬਰ 'ਚ ਕੈਂਪ ਹੈ ਬਾਰਾਂ ਤਰੀਕ ਤੋਂ ਸਤਾਰਾਂ ਤਰੀਕ ਤੋਂ ਦੋ ਹਜ਼ਾਰ ਪੱਚੀ, ਐਂਡ ਉਹ ਸਰੀ 'ਚ ਹੋਊਗਾ ਅੱਠ ਦਿਨਾਂ ਦਾ ਲਗਾਤਾਰ, ਐਂਡ ਉਹ basically two hours every day, ਦੋ ਘੰਟੇ ਐਵਰੀ ਡੇ ਹੋਊਗਾ। um, ਦਸੰਬਰ ਚ ਅਸੀਂ ਮੁੰਬਈ ਐਂਡ ਦਿੱਲੀ ਚ ਹੋਵਾਂਗੇ, ਐਂਡ ਸੌਰੀ, ਅਕਤੂਬਰ ਚ ਆਲਸੋ ਕੈਲੀਫੋਰਨੀਆ ਮੰਟੇਕਾ ਚ ਹੈ, ਐਂਡ ਜਨਵਰੀ ਚ ਆਸਟ੍ਰੇਲੀਆ ਚ।
ਤੇ ਇਹਦੀ ਕੋਈ ਫੀਸ ਹੁੰਦੀ ਹੈ ਜਾਂ ਕਿਸ ਤਰੀਕੇ ਨਾਲ ਇਹਨਾਂ ਕੈਂਪਸ ਦੇ ਵਿੱਚ ਕੋਈ ਆ ਸਕਦਾ? ਤੇ ਆਪਣਾ ਇੱਕ ਵਾਰੀ ਕੰਟੈਕਟ ਨੰਬਰ ਫੇਰ ਦੱਸਿਓ।
ਹਾਂਜੀ, ਕੈਂਪਸ ਆ ਬਿਲਕੁਲ ਫ੍ਰੀ, ਕੋਈ ਫੀਸ ਨਹੀਂ ਹੈ, ਕੋਈ ਕਾਸਟ ਨਹੀਂ ਹੈ, ਕੋਈ ਰੂਲਸ ਐਂਡ ਰੈਗੂਲੇਸ਼ਨਸ ਵੀ ਨਹੀਂ ਹੈ, ਕੋਈ ਰਿਲੀਜਨ ਦੇ ਨਾਲ ਕੋਈ ਨਹੀਂ ਹੈ ਸੰਬੰਧ, ਐਂਡ ਕੋਈ ਰੂਲਸ, ਜਿੱਦਾਂ ਜਿੱਦਾਂ ਤੁਸੀਂ ਹੈ ਆ ਜਾਓ। ਐਂਡ ਤੁਸੀਂ WhatsApp message ਕਰ ਸਕਦੇ ਆ ਰਜਿਸਟਰ ਕਰਨ ਨੂੰ। This is a Canadian number, Canadian number ਹੈ one seven seven eight nine nine zero nine seven four three, one seven seven eight nine nine zero nine seven four three. WhatsApp message ਕਰ ਲੈਣ ਆਪਣੇ ਨਾਮ ਦੇ ਨਾਲ ਜਾਂ ਆਪਣੇ ਕੁਐਸਚਨਸ ਦੇ ਨਾਲ, ਉਹਨਾਂ ਨੂੰ ਪ੍ਰੋਮਪਟਲੀ ਮੈਸੇਜ ਮਿਲ ਜਾਣਾ, ਰਿਸਪੌਂਸ ਮਿਲ ਜਾਣਾ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਮਈ ਉਨੱਤੀ ਵੀਹ ਸੌ ਚੌਵੀ ਤੜਕਸਾਰ ਚਾਰ ਵਜੇ ਦੀ ਗੱਲ ਆ ਕਿ ਇੱਕ ਨੌਜਵਾਨ ਤੇਰਾਂ ਸਾਲਾਂ ਦਾ ਆਪਣੇ ਸਾਈਕਲ ਤੇ ਘਰ ਨੂੰ ਵਾਪਸ ਜਾ ਰਿਹਾ ਸੀਗਾ, ਜਦੋਂ ਇੱਕ ਕਾਰ ਡਰਾਈਵਰ ਨੇ ਉਹਦੇ ਵਿੱਚ ਉਹ ਕਾਰ ਲਿਆ ਮਾਰੀ ਔਰ ਉਹਦੇ ਨਾਲ ਆਡਮ ਐਡੀ ਨਾਂ ਦਾ ਜਿਹੜਾ ਵਿਅਕਤੀ ਸੀ ਜੀ, ਉਹ ਮਾਰਿਆ ਗਿਆ। ਸੋਲਾਂ ਮਹੀਨੇ ਬੀਤ ਚੁੱਕੇ ਨੇ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਜਿਹੜੀ ਕਾਰ ਨੇ ਉਹਨੂੰ ਹਿੱਟ ਕੀਤਾ ਸੀਗਾ, ਉਹ ਕਾਰ ਦਾ ਰੰਗ ਰੂਪ ਉਹਨਾਂ ਨੂੰ ਪਤਾ ਲੱਗ ਗਿਆ ਸੀ। ਉਹਨਾਂ ਨੇ ਕਿਉਂਕਿ ਉਸ ਕਾਰ ਦਾ ਚੰਗਾ ਨੁਕਸਾਨ ਹੋਇਆ ਸੀਗਾ, ਸਾਈਕਲ ਉਹਦੇ ਵਿੱਚ ਲੱਗਾ ਸੀਗਾ।
ਪਰ ਉਹ ਕਾਰ ਹੌਲੀ ਹੌਲੀ ਲੱਭਦਿਆਂ ਕਿਸੇ ਆਟੋ ਸ਼ਾਪ ਦੇ ਉੱਤੋਂ ਉਹਨਾਂ ਨੂੰ ਮਿਲ ਗਈ, ਜਿੱਥੇ ਰਿਪੇਅਰ ਕਰਨ ਨੂੰ ਗੱਡੀ ਖੜ੍ਹੀ ਕੀਤੀ ਗਈ ਸੀ। ਹੁਣ ਉਸ ਕਾਰ ਤੋਂ ਉਹਨਾਂ ਨੇ ਉਸ ਕਾਰ ਦਾ ਜਿਹੜਾ ਮਾਲਕ ਆ ਉਹਨੂੰ ਟਰੈਕ ਡਾਊਨ ਕਰ ਲਿਆ ਜੀ। ਉਹਦਾ ਨਾਂ ਆ ਇਬਰਾਹਿਮ ਐਲਫੈਂਸੋ ਚੈਵੇਜ਼, ਇਕਤਾਲੀਆਂ ਵਰਿਆਂ ਦਾ ਆ। ਔਰ ਉਹ ਕਹਿੰਦੇ, ਪੁਲਿਸ ਦਾ ਕਹਿਣਾ ਵੀ ਉਹ ਹੋ ਸਕਦਾ ਦੇਸ਼ ਵਿੱਚ ਨਾ ਹੋਵੇ, ਪਰ ਉਹ ਕਹਿੰਦੇ ਅਸੀਂ ਜਿਹੜੀਆਂ ਇੰਟਰਨੈਸ਼ਨਲ ਏਜੰਸੀਜ਼ ਹੈਗੀਆਂ ਉਹਨਾਂ ਦੇ ਨਾਲ ਰਾਬਤਾ ਕਰਕੇ ਉਹਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਪਹਿਲਾਂ ਉਹ ਕਹਿੰਦੇ ਵੀ ਜਿਹੜੇ ਇੱਥੇ ਬਹੁਤ ਸਾਰੇ ਹੋ ਸਕਦਾ ਵਿਅਕਤੀ ਜਿਨ੍ਹਾਂ ਨੇ ਉਹਦੀ ਮਦਦ ਕੀਤੀ ਹੋਵੇ ਇੱਥੋਂ ਨੱਠਣ ਵਿੱਚ ਜਾਂ ਉਹਨੂੰ ਲੁਕਾਉਣ ਵਿੱਚ, ਉਹ ਕਹਿੰਦੇ ਵੀ ਬਹੁਤ ਬੰਦੇ ਨੇ ਜਿਨ੍ਹਾਂ ਨੂੰ ਪਤਾ ਹੈ ਇਸ ਗੱਲ ਦਾ, ਔਰ ਉਹ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਤੁਸੀਂ ਆ ਕੇ ਪੁਲਿਸ ਨੂੰ ਉਹ ਜਾਣਕਾਰੀ ਦਿਓ ਤਾਂ ਕਿ ਜਿਸ ਪਰਿਵਾਰ ਦਾ ਉਹ ਬੱਚਾ ਤੇਰ੍ਹਾਂ ਸਾਲਾਂ ਦਾ ਮਾਰਿਆ ਗਿਆ ਉਸ ਪਰਿਵਾਰ ਨੂੰ ਰਾਹਤ ਮਿਲ ਸਕੇ ਕਿ ਉਹਨਾਂ ਦੇ ਬੱਚੇ ਨਾਲ ਇਹ ਗੱਲ ਵਾਪਰੀ ਕੀ ਹੈ, ਕਿਸ ਤਰ੍ਹਾਂ ਹੋਇਆ। ਸੋ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਤਾ ਆ, ਪੁਲਿਸ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਪਤਾ ਵੀ ਇੱਥੇ ਉਹ ਬੰਦੇ ਹੈਗੇ ਆ ਅਤੇ ਉਹ ਸਾਨੂੰ ਜਾਣਕਾਰੀ ਆ ਕੇ ਦੇਣ ਤਾਂ ਕਿ ਅਸੀਂ ਇਹ ਜਿਹੜੀ ਗੁੱਥੀ ਆ ਉਹਨੂੰ ਸੁਲਝਾ ਸਕੀਏ। ਔਰ ਉਹ ਜਿਹੜਾ ਅਲਫੈਂਸੋ ਚੈਵੇਜ਼ ਹੈਗਾ ਜੀ ਇਕਤਾਲੀਆਂ ਵਰਿਆਂ ਦਾ, ਉਹਦੇ ਬਾਰੇ ਉਹ ਜਿਹੜੇ ਆ ਬਾਹਰਲਿਆਂ ਦੇਸ਼ਾਂ ਦੇ ਨਾਲ, ਐਲ ਸੈਲਵਾਡੋਰ ਦਾ ਉਹ ਬਸ਼ਿੰਦਾ ਹੈਗਾ ਜੀ ਪਹਿਲਾਂ ਦਾ, ਉਹ ਉਹਨਾਂ ਨਾਲ ਵੀ ਰਾਬਤਾ ਕਾਇਮ ਕਰ ਰਿਹਾ ਕਿ ਉਹ ਉੱਥੋਂ ਅਗਰ ਮਿਲਦਾ ਆ ਤੇ ਉਹਨੂੰ ਵਾਪਸ ਲਿਆਂਦਾ ਜਾ ਸਕੇ। ਇਹ ਕਹਾਣੀ ਹੈ। ਵੈਸੇ ਉਹ ਐਲ ਜਿਹੜਾ ਜੀ ਵਿਅਕਤੀ ਹੈਗਾ ਸ਼ਾਵੇਜ਼, ਉਹ ਪਹਿਲਾਂ ਵੀ ਉਹਦੇ 'ਤੇ ਚਾਰਜਸ ਵੀਹ ਸੌ ਇੱਕੀ ਦੇ ਵਿੱਚ ਲੱਗੇ ਸੀਗੇ, ਪਰ ਉਹ ਸਟੇਅ ਕਰ ਦਿੱਤੇ ਗਏ ਸੀ। ਉਦੋਂ ਬਾਅਦ ਵੀ ਜਿਹੜੇ ਆ ਉਹਦੇ 'ਤੇ ਚਾਰਜਸ ਇੱਕ ਵਾਰੀ ਲੱਗੇ, ਸੀਰੀਅਸ ਚਾਰਜਸ ਸੀਗੇ, ਪਰ ਉਹ ਵੀ ਸਟੇਅ ਕਰ ਦਿੱਤੇ ਗਏ ਸੀਗੇ। ਪਰ ਹੁਣ ਇਹ ਜਿਹੜਾ ਉਹਨੇ ਆ ਵੀਹ ਸੌ ਚੌਵੀ ਦੇ ਵਿੱਚ ਐਕਸੀਡੈਂਟ ਕੀਤਾ ਔਰ ਉਹ ਤੇਰ੍ਹਾਂ ਸਾਲਾਂ ਦੇ ਬੱਚੇ ਦੀ ਜਾਨ ਲਈ ਹੈ, ਇਸ ਮਾਮਲੇ ਵਿੱਚ ਉਹ ਛੱਡ ਕੇ ਇੱਥੋਂ ਭੱਜ ਗਿਆ। ਤੋ ਇਸ ਕਰਕੇ ਪੁਲਿਸ ਸਾਰਿਆਂ ਨੂੰ ਬੇਨਤੀ ਕਰ ਰਹੇ ਆ ਕਿ ਜੇ ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਹੋਵੇ ਤਾਂ ਉਹ ਪੁਲਿਸ ਦੇ ਨਾਲ ਰਾਬਤਾ ਕਾਇਮ ਕਰ ਸਕਦਾ। ਸੱਤ ਸੌ ਅੱਸੀ ਚਾਰ ਸੌ ਤੇਈ ਪੰਤਾਲੀ ਸਤਾਹਠ ਉਹਨਾਂ ਦਾ ਨੰਬਰ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।